ਤਾਂ ਨਾਭਾ ਦੇ ਵਿੱਚ ਉਸ ਵੇਲੇ ਗੁੰਡਾਗਰਦੀ ਦਾ ਨਾਚ ਵੇਖਣ ਨੂੰ ਮਿਲਿਆ, ਜਦ ਬੀਤੀ ਰਾਤ ਦੋ ਨੌਜਵਾਨਾਂ ਤੇ ਮੋਬਾਈਲ ਚੋਰੀ ਕਰਕੇ ਭੱਜਣ ਦੇ ਇਲਜ਼ਾਮ ਲੱਗੇ, ਜਿਸ ਤੋਂ ਬਾਅਦ ਦੇ ਵਿੱਚ ਜਿਨ੍ਹਾਂ ਵਿਅਕਤੀਆਂ ਦਾ ਮੋਬਾਈਲ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੋਹਾਂ ਦੇ ਵਿੱਚ ਆਪਸੀ ਤੇਜ਼ਧਾਰ ਹਥਿਆਰਾਂ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਗਿਆ, ਜਿਨ੍ਹਾਂ ਤੇ ਮੋਬਾਈਲ ਚੋਰੀ ਕਰਨ ਦੇ ਆਰੋਪ ਲੱਗੇ ਸੀ। ਐਕਟਿਵਾ ਤੇ ਦੋ ਨੌਜਵਾਨ ਸਵਾਰ ਸੀ, ਪਰ ਜਦ ਲੜਾਈ ਹੋਈ ਤਾਂ ਮੌਕੇ ਤੇ ਇੱਕ ਨੌਜਵਾਨ ਰਫੂ ਚੱਕਰ ਹੋ ਗਿਆ। ਦੱਸ ਦਈਏ ਕਿ ਬਾਕੀ ਪਿੱਛੇ ਬਚੇ ਨੌਜਵਾਨ ਦਾ ਖੂਬ ਕੁਟਾਪਾ ਵੀ ਚਾੜਿਆ ਗਿਆ। ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ।
ਤਿੰਨ ਚਾਰ ਵਾਰ ਪਹਿਲਾਂ ਘੇਰਿਆ, ਸਾਡੇ ਤੋਂ ਮੋਬਾਈਲ ਖੋਤੇ ਨੇ। ਇੱਕ ਵਾਰ ਮੇਰੇ ਤੋਂ
ਪਹਿਲਾਂ ਮੇਰਾ ਇਹਨਾਂ ਨੇ ਕਿਰਪਾਨ ਮਾਰ ਕੇ ਕੰਨ
ਹਾਂ,
ਇੱਕ ਵਾਰ ਦਸ ਹਜ਼ਾਰ ਰੁਪਇਆ ਖੋ ਕੇ ਲੈ ਕੇ ਗਏ ਨੇ ਇਹ,
ਵੜਿਆ, ਅੱਠ ਟਾਂਕੇ ਲੱਗੇ ਨੇ।
ਇਹ ਕਿੱਥੇ ਦੇ ਨੇ?
ਤਨਖਾਹ ਮੇਰੀ ਦੀ ਆ। ਹੀਰਾ ਪੈਲਸ ਲਵੇ ਜੀ।
ਅੱਛਾ।
ਹੀਰਾ ਪੈਲਸ ਤੋਂ ਜਿਹੜਾ ਦਸ ਕਲੋਨੀ ਆ, ਉੱਥੇ ਰਹਿਣੇ ਆ ਜੀ ਅਸੀਂ।
ਹੁਣ ਇਹ ਮਗਰ ਭੱਜੇ ਤਾਂ ਫੜਿਆ ਜੀ।
ਉਹ ਤਾਂ ਮੈਂ ਭੱਜ ਲਿਆ, ਵੀਰਾ ਉੱਥੇ ਹੀ ਸੀਗਾ ਜੀ, ਮੈਂ ਦੁਕਾਨ ਤੋਂ ਆ ਰਿਹਾ ਸੀਗਾ।
ਹੂੰ ਹੂੰ ਤੁਹਾਡਾ ਮੋਬਾਈਲ ਖੋਇਆ ਪਹਿਲਾਂ?
ਮੋਬਾਈਲ ਤਾਂ ਹੀ ਬਚ ਗਿਆ ਜੀ, ਮੈਂ ਤਾਂ ਜੀ
ਪਹਿਲਾਂ ਮੈਂ
ਹਾਂ।
ਮੋਬਾਈਲ ਖੋ ਮੇਰੇ ਕਿਰਪਾਨ ਮਾਰਨ ਲੱਗੇ ਇਹ।
ਅੱਛਾ।
ਇੱਕ ਲੋ ਘੇਰ ਕੇ ਉਹ ਤਾਂ ਵੀਰਾ ਆ ਗਿਆ ਜੀ ਮੂਰੇ,
ਆ ਮੈਂ ਮੂਹਰੇ ਆ ਗਿਆ ਵੀਰੇ,
ਹੂੰ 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 ਹੂੰ
ਇੱਕ ਲੋ ਭੱਜ ਲਏ, ਅਸੀਂ ਡਾਂਗਾ ਚੱਕ ਕੇ ਭੱਜੇ ਇਹ ਮੂਰੇ, ਫੇਰ ਵੀ ਇਹ ਚ ਉੱਪਰ ਦੀ ਗੇੜਾ ਕੱਢ ਕੇ ਫੇਰ ਵਾਪਸ ਆ ਰਹੇ ਨੇ ਇਹ ਜੀ। ਇਹ ਇਹ ਘੱਟੋ ਘੱਟ ਇਹ ਛੇ ਸੱਤ ਜਣੇ ਨੇ ਇਹ
ਫੇਰ ਕਹੇ ਨੇ ਇਹ
ਹਾਂ।
ਇਹ ਘੱਟੋ ਘੱਟ ਵੀ ਨਾ ਨਾ ਕਰਦੇ ਪੰਜ ਛੇ ਮਹੀਨਿਆਂ ਤੋਂ ਲੱਗੇ ਪਏ ਨੇ ਇਹ।
ਅੱਛਾ।
ਇੱਕ ਸਾਲ ਪਹਿਲਾਂ ਇਹਦਾ ਮੋਬਾਈਲ ਖੋਲਿਆ, ਕੁੱਟਿਆ।
ਡੇਲੀ ਦਾ ਕੰਮ ਆ।
ਆ ਇੱਕ ਸਾਲ ਪਹਿਲਾਂ ਆਹ ਕੰਨ ਵੜਤਾ ਸੀਗਾ
ਮੇਰਾ ਕੰਨ ਵੱਢਿਆ ਇਹਨਾਂ ਨੇ ਕਿਰਪਾਨ ਨਾਲ।
ਹੂੰ ਹੂੰ
ਵੀਰੇ ਦਾ ਇਹਨਾਂ ਨੇ ਕਿਰਪਾਨ ਮਾਰ ਕੇ।
ਇਹ ਛੇ ਜਣੇ ਨੇ, ਇਹੀ ਕੰਮ ਆ, ਇਹੀ ਟਾਈਮ ਇਹਨਾਂ ਦਾ, ਨੌ ਦਸ ਵਜੇ ਦਾ ਟਾਈਮ ਆ।
ਇਹੀ ਕੰਮ ਹੈ ਇਹਨਾਂ ਦਾ। ਇਹ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਇਹਨਾਂ ਦਾ।
ਤੁਸੀਂ ਫਿਰ ਕਿੱਥੇ ਘੇਰੇ ਇਹ ਫਿਰ ਹੁਣ?
ਇਹ ਅਸੀਂ ਉਰੀ ਘੇਰੇ ਨੇ ਆ ਕੇ ਜੀ, ਅਸੀਂ ਮੋਟਰਸਾਈਕਲ ਅਸੀਂ ਉੱਥੇ ਮੋਟਰਸਾਈਕਲ ਮਗਰ ਲਾ ਰੱਖੇ ਨੇ, ਇਹ ਉਰੇ ਆ ਕੇ ਘੇਰੇ ਨੇ, ਅਸੀਂ ਨੇ
ਉਰੇ ਆ ਖੜੇ ਜੀ, ਉੱਥੋਂ ਮਗਰ ਪਏ ਹੋਏ ਆ ਇਹਨਾਂ ਦੇ ਤੇਰਾ ਪੈਲਸ ਦੇ ਲਵੋ।
ਹਾਂ ਹਾਂ,
ਉਰੇ ਆ ਕੇ ਕਾਬੂ ਆਏ ਨੇ ਜੀ ਇਹ।
ਠੀਕ ਠੀਕ।
ਬਾਕੀ ਤਿੰਨ ਇੱਧਰ ਭੱਜ ਗਏ, ਇੱਕ ਉਹਨੇ ਛੁੱਟ ਗਿਆ, ਭੱਜ ਗਿਆ, ਇੱਕ ਫੜਿਆ ਗਿਆ।
ਇਹ ਤਿੰਨ ਜਾਣੇ ਭੱਜ ਗਏ, ਜਿਹਦੇ ਲਈ ਕਿਰਪਾਨ ਸੀਗੀ ਉਹ ਹੁਣ ਉਰੇ ਵੀ ਕਿਰਪਾਨ ਮਾਰਨ ਲੱਗਿਆ ਸੀ, ਉਹ ਭੱਜ ਗਿਆ।
ਹਾਂ, ਤੁਹਾਡਾ ਤੁਹਾਡਾ ਨਾਮ ਕੀ ਆ? ਤੁਹਾ- ਉਹਨਾਂ ਦਾ ਨਾਮ ਕੀ ਆ ਜਿਹੜੇ?
ਮੇਰਾ ਨਾਮ ਆਸ਼ੂ ਆ ਜੀ। ਉਹਦਾ ਨਾਮ ਨਹੀਂ ਮੈਨੂੰ ਪਤਾ ਜੀ, ਉਹਦਾ ਨੋਨ ਬੰਦੇ ਨੇ, ਸਾਨੂੰ ਕੀ ਨਾਮ ਕੀ ਪਤਾ ਜੀ।
ਕਿ ਉਹਨਾਂ ਦਾ ਨਹੀਂ ਪਤਾ ਜੀ, ਸਾਡਾ ਮੇਰਾ ਰਵਿਆ ਭਾਈ ਆ, ਚਾਚੇ ਦਾ ਇਹਦੇ ਮੁੰਡੇ ਆ ਸੀ ਦੋਏ। ਉਦੋਂ ਦਾ ਮੈਂ ਫੋਨ ਤੇ ਕਰਨਾ, ਮੇਰੇ ਚਾਚੇ ਦਾ ਮੁੰਡਾ ਉਧਰੋਂ ਆ ਰਿਹਾ, ਲਵੋ ਗੱਲ ਕਰਦਾ, ਇਹ ਪਿੱਛੇ ਕਿਰਪਾਨ ਲੈ ਕੇ ਪਏ ਹੋਏ।
ਹਾਂ ਹਾਂ ਹਾਂ। ਅੱਛਾ
ਇਹਨਾਂ ਨੇ ਪਹਿਲਾਂ ਵੀ ਮੇਰਾ ਜਨਮ ਮਾਸਟਰ ਨੂੰ ਮੋਬਾਈਲ ਮੇਰੇ ਕਿਰਪਾਨਾਂ ਦੇ ਕਿਰਪਾਨ ਮਾਰੀ। ਛੇ ਜਣੇ ਨੇ ਇਹ।
ਅੱਛਾ, ਆ ਗਏ ਜਾਣਦਾ ਜੀ।
ਇਹ ਹੁਣ ਇਹਨਾਂ ਦੇ ਮਗਰ ਆਏ ਆ, ਇਹ ਉੱਥੋਂ ਪਹਿਲਾਂ ਤਾਂ ਅੱਗੇ ਲੰਘ ਗਏ, ਇਹ ਹੁਣ ਮੁੜ ਕੇ ਫੇਰ ਆਏ ਨੇ ਤੇ ਕਿਰਪਾਨਾਂ।
ਹਾਂ, ਫੜ ਲਏ। ਅੱਛਾ ਅੱਛਾ। ਹਾਂ ਹਾਂ ਹਾਂ।
ਅਸੀਂ ਹੁਣ ਇਹਨੂੰ ਫੜਨ ਲੱਗੇ, ਇਹਨਾਂ ਨੇ ਫੇਰ ਮੋਢੇ ਤੇ ਕਿਰਪਾਨ ਮਾਰ ਰਹੇ ਨੇ।
ਅੱਛਾ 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 ਅੱਛਾ।
ਆ ਪੂਰੇ ਵਾਰੀ ਆ ਰਹੇ ਛੇ ਜਣੇ ਨੇ ਇਹ, ਛੇ ਜਣੇ ਨੇ ਭੈਣ ਚੋਦ ਦੇ ਇਹਨਾਂ ਦਾ।
ਛੇ ਜਾਣੇ ਨੇ? ਅੱਛਾ ਅੱਛਾ।